ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜਿਉ ਰਹੈ ਗੁਰ ਨਾਲੇ। ਜੇ ਸਿੱਖ ਗੁਰੂ ਵੱਲ ਸਨਮੁਖ ਹੁੰਦਾ ਨਾ, ਜਿਉ ਰਹੇ, ਆਤਮਿਕ ਰੂਪ ਵਿੱਚ ਗੁਰੂ ਦੇ ਨਾਲ ਰਵੇ। ਆਤਮਿਕ ਰੂਪ ਵਿੱਚ ਗੁਰੂ ਦੇ ਨਾਲ ਕਿਵੇਂ ਰਹੀਦਾ? ਕਹਿੰਦੇ ਵੀ ਇੱਕ ਤਾਂ ਆਪਾਂ ਪ੍ਰੈਕਟੀਕਲੀ ਉੱਠ ਕੇ ਇਸ਼ਨਾਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਲੇਕਿਨ ਕੋਈ ਬਾਣੀ 'ਚ ਮਨ ਨਹੀਂ ਲੱਗਦਾ, ਜਾਂ ਗੁਰਦੁਆਰੇ ਜਾਂਦੇ ਹਾਂ, ਮਨ ਭਟਕਦਾ ਰਹਿੰਦਾ, ਮਨ ਅਸ਼ਾਂਤ ਰਹਿੰਦਾ। ਗੁਰਦੁਆਰੇ ਜਵਾਕਾਂ ਨੂੰ ਨਾਲ ਲੈ ਜਾਂਦੇ ਹਾਂ, ਜਵਾਕ ਉੱਥੇ ਰੌਲਾ ਪਾਉਂਦੇ ਆ, ਉਸ ਜਾ ਕੇ ਵੀ ਆਪਾਂ ਕੀਰਤਨ ਵੀ ਅੱਖਾਂ ਖੋਲ੍ਹ ਕੇ ਦੇਖਦੇ ਰਹਿੰਦੇ ਹਾਂ ਵੀ ਰਾਗੀ ਸਿੰਘ ਕੀਰਤਨ ਕਰਦੇ ਆ, ਰਾਗੀ ਨੇ ਕਿਹੜਾ ਸ਼ਬਦ ਪੜ੍ਹਿਆ, ਉੱਥੇ ਦੇਗ ਵਰਤ ਰਹੀ ਹੈ, ਇੱਧਰ ਉੱਧਰ ਦਾ ਭਟਕਣਾ, ਉਹ ਗੁਰਦੁਆਰੇ ਜਾਣਾ ਨਹੀਂ ਹੈ। ਗੁਰਦੁਆਰੇ ਦਰਬਾਰ 'ਚ ਬੈਠੋ, ਅੱਖਾਂ ਮੀਚ ਕੇ ਜਦ ਤੱਕ ਕੀਰਤਨ ਸੁਣਿਆ, ਕਹਿੰਦੇ ਉਹ ਅੰਦਰ ਲੰਘ ਜਾਂਦਾ, ਉਹੀ ਲੰਘਦਾ, ਬਾਕੀ ਬਾਹਰ ਨਿਕਲ ਜਾਂਦਾ, ਉਲਟੀ ਕਰ ਦਿੰਦਾ ਜਿਵੇਂ ਉਹ ਅੰਦਰ ਜਾਂਦਾ। ਕਹਿੰਦੇ ਵੀ ਜੇ ਸੋਵਤ ਸਨਮੁਖ ਸਿੱਖ ਕੋਈ ਜਿਉ ਰਹੇ, ਜਿਉ ਆਤਮਿਕ ਤੌਰ 'ਤੇ ਕਿਹਾ ਵਾ, ਉਹ ਨਹੀਂ ਵੀ ਉੱਪਰੋਂ ਉੱਪਰੋਂ ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੈਂ ਲੀਨ। ਭੇਖ ਦਿਖਾਏ ਜਗਤ ਕੋ, ਕਹਿੰਦੇ ਜਗਤ ਨੂੰ ਭੇਖ ਦਿਖਾਉਣ ਵਾਸਤੇ ਅੰਮ੍ਰਿਤ ਛਕਣਾ ਇਹ ਕੋਈ ਜਾਇਜ਼ ਨਹੀਂ ਹੈਗਾ ਗਾ। ਸਿੱਖ ਤਾਂ ਉਹ ਆ ਜਿਹੜੇ ਵੀ ਹੁਣ ਵਡਭਾਗ ਸਿੰਘ ਡੇਰੇ 'ਤੇ ਜਾਂਦੇ ਨੇ, ਉੱਥੇ ਜਾ ਕੇ ਕੀ ਆ ਬਈ ਉੱਥੇ ਧਾਗਾ ਤਵੀਤ ਚੱਲਦਾ, ਟੂਣਾ ਚੱਲਦਾ, ਆਹ ਉਪਾਅ ਕਰ ਲਓ, ਆਹ ਉਪਾਅ ਕਰ ਲਓ, ਧੌਲੀ ਧਾਰ ਥੱਲੇ ਇਸ਼ਨਾਨ ਕਰਨਾ, ਕਹਿੰਦੇ ਭੂਤ ਪ੍ਰੇਤ ਭੱਜ ਜਾਂਦੇ ਆ। ਗੁਰਬਾਣੀ ਪੜ੍ਹਨ ਕਿਹੜਾ ਭੂਤ ਪ੍ਰੇਤ ਨਹੀਂ ਭੱਜਦੇ? ਸਿਰਫ ਭੂਤ ਹੀ ਭਜਾਉਣ ਜਾਂਦੇ ਆ, ਨਾ ਕਿ ਗੁਰੂ ਨਾਲ ਜੁੜਦੇ ਆ। ਅੰਮ੍ਰਿਤ ਛਕ ਕੇ ਸਿੱਖ ਕਹਿੰਦਾ ਵੀ ਗੁਰੂ ਅੱਗੇ ਅਰਦਾਸ ਕਰੇ, ਗੁਰੂ ਕਿਹੜਾ ਭੂਤ ਨਹੀਂ ਕੱਢ ਸਕਦਾ ਗਾ। ਗੁਰੂ ਨੂੰ ਆਪਾਂ ਸਰਬ ਕਲਾ ਸਮਰੱਥ ਕਹਿੰਦੇ ਆ, ਸਰਬ ਸੁਖ ਕੋ ਵੀ ਸਰਬ ਕਲਾ ਸਮਰੱਥ ਪਰਮਾਤਮਾ। ਫਿਰ ਵੀ ਅਸੀਂ ਮਤਲਬ ਆਪਣੇ 'ਚ ਕੋਈ ਕਸਰ ਆ ਗਈ, ਚੀਜ਼ ਬੋਲਦੀ ਆ ਤਾਂ ਡੇਰੇ ਚੱਲੋ, ਧਾਗਾ ਤਵੀਤ ਬੰਨ੍ਹ ਲਓ। ਇਹ ਠੀਕ ਆ ਵੀ ਗੁਰੂ ਸਾਹਿਬ ਦੇ ਪੁੱਤਰ ਨੇ ਉਹ ਵਡਭਾਗ ਸਿੰਘ ਜੀ ਵੀ, ਪਰ ਉਹਨਾਂ ਨੂੰ ਵੀ ਜਿਵੇਂ ਉਹ ਮਰਿਆਦਾ ਤੋਂ ਬਾਹਰ ਚਲੇ ਗਏ, ਉਹ ਤੌਲੇ ਕਰਨ ਲੱਗੇ, ਢਾਲੇ ਟੂਣੇ, ਭੂਤਾਂ ਕੱਢਣੀਆਂ, ਇਹੋ ਜਿਹੇ ਤਰੀਕਿਆਂ ਚਲੇ ਗਏ। ਸਿੱਖੀ ਤੋਂ ਉਹ ਸਿੱਖੀ ਮਰਿਆਦਾ 'ਚ ਨਹੀਂ ਆਉਂਦਾ ਹੈਗਾ, ਇਹ ਸਿੱਖੀ ਤੋਂ ਬਾਹਰ ਚਲਾ ਜਾਂਦਾ। ਸਿਰਫ ਇਸੇ ਵਿਸ਼ੇ ਵਾਸਤੇ ਜਾ ਕੇ ਫਿਰ ਉਹ ਜੋ ਉੱਥੇ ਡੇਰੇ ਨਹੀਂ ਗਏ ਤਾਂ ਕਿਸੇ ਹੋਰ ਸਿਆਣੇ ਤਾਂਤਰਿਕ ਬਾਬੇ ਬਾਲਕ ਨਾਥ ਦੇ ਚਲੇ ਗਏ, ਬਾਬਾ ਸ੍ਰੀ ਚੰਦ ਦੇ ਚਲੇ ਗਏ। ਜਾਣਾ ਚਾਹੀਦਾ, ਬਾਬਾ ਸ੍ਰੀ ਚੰਦ ਵੀ ਗੁਰੂ ਪੁੱਤਰ ਨੇ, ਪਰ ਜਦੋਂ ਉਹਨਾਂ ਦੀ ਗੱਦੀ 'ਤੇ ਜਾ ਕੇ ਵੀ ਉਹ ਧੂਣੇ ਦੀ ਰਾਖ ਦੇਤੀ ਜਾਂ ਕੋਈ ਮਤਲਬ ਸਿਰ 'ਚ ਕੋਈ ਚੀਜ਼ ਧਾਗਾ ਤਵੀਤ ਦਿੱਤਾ, ਕੀ ਗੁਰੂ ਸਾਹਿਬ ਨਹੀਂ ਕਰ ਸਕਦੇ ਇਹ ਕੁਛ? ਕਹਿੰਦੇ ਗੁਰੂ ਸਾਹਿਬ ਅੱਗੇ ਅਰਦਾਸ ਕਰੇ, ਕਹਿੰਦੇ ਗੁਰੂ ਸਾਹਿਬ ਤੋਂ ਮੰਗਣਾ ਹੋਵੇ, ਕਹਿੰਦੇ ਪਾਵੋ ਮੰਗੋ ਦਾਨ ਢੀਠ, ਪਾਵੋ ਦਾਨ ਢੀਠ ਹੋਏ ਮੰਗੋ। ਢੀਠ ਹੋ ਕੇ ਮੰਗੇ ਪ੍ਰਮਾਤਮਾ ਕਿਵੇਂ ਨਹੀਂ ਦਿੰਦਾ, ਸਭ ਕੁਝ ਦੇ ਦਿੰਦਾ, ਲੇਕਿਨ ਆਪਣਾ ਵਿਸ਼ਵਾਸ ਨਹੀਂ ਹੁੰਦਾ ਗੁਰੂ ਗ੍ਰੰਥ ਸਾਹਿਬ 'ਤੇ। ਗੁਰੂ ਗ੍ਰੰਥ ਸਾਹਿਬ ਲੈਣਾ ਸਭ ਤੋਂ ਔਖਾ, ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਲੈ ਗਿਆ ਨਾ, ਉਹ ਸਭ ਤੋਂ ਲੈ ਗਿਆ। ਉਹ ਗੱਦੀ ਵਾਲੇ ਕੀ ਕਰਦੇ ਆ, ਹੁਣ ਬਾਬਾ ਸ੍ਰੀ ਚੰਦ ਦੀ ਮਰਿਆਦਾ ਸੀ, ਬਚਨ ਕਰ ਦਿੰਦੇ ਸੀਗੇ ਵੀ ਜਾਂ ਵੀ ਕੰਮ ਠੀਕ ਹੋ ਜਾਊਗਾ, ਫਤਿਹ ਹੋ ਜਾਊਗਾ। ਉਹਨਾਂ ਦੀ ਭਗਤੀ ਤਪੱਸਿਆ ਨਾਲ ਸੀ। ਇਹਨਾਂ ਦੀ ਗੱਦੀ 'ਤੇ ਜਾਓ ਤਾਂ ਉਹ ਆਪਣੀ ਭਗਤੀ ਸਾਧਨਾ ਕੀਤੀ ਹੁੰਦੀ ਆ ਉਹਨਾਂ ਦੇ ਉੱਤੇ ਵੀ, ਜਿਵੇਂ ਕਿ ਪੌਣ ਆ ਜਾਂਦੀ ਆ, ਉਹ ਪੌਣ ਨਾਲ ਠੀਕ ਕਰਦੇ ਆ। ਲੇਕਿਨ ਉਹ ਫਿਰ ਵੀ ਕੋਈ ਮੰਤਰ ਦਿੱਤਾ, ਪਰਚੀ ਦੇਤੀ, ਵੀ ਇਹਨਾਂ ਨੂੰ ਇਹ ਨਿਯਮ ਨੂੰ ਫੋਲੋ ਕਰਨਾ ਹੈਗਾ ਵਾ। ਆਹ ਸ਼ਬਦ ਮੰਤਰ ਪੜ੍ਹਨਾ, ਬਾਬਾ ਸ੍ਰੀ ਚੰਦ ਦੀ ਉਸਤਤ ਪੜ੍ਹਨੀ ਹੈ। ਬਾਬਾ ਸ੍ਰੀ ਚੰਦ ਨੇ ਖੁਦ ਨਹੀਂ ਕਦੇ ਆਖਿਆ ਕਿ ਮੇਰੀ ਉਸਤਤ ਪੜ੍ਹੋ। ਉਹ ਕਹਿੰਦੇ ਰੱਬ ਨਾਲ ਜੁੜੋ, ਪਰਮਾਤਮਾ ਨਾਲ ਜੁੜੋ। ਉਹ ਰੱਬ ਨਾਲ ਜੋੜਦੇ ਸੀਗੇ। ਲੇਕਿਨ ਗੱਦੀ ਵਾਲੇ ਸਿਰਫ ਆਪਣੇ ਨਾਲ ਹੀ ਜੁੜਦੇ ਆ। ਉਹ ਕਹਿੰਦੇ ਵੀ ਡੇਰਾ ਸਾਹਿਬ ਜਾਂ ਇਸ਼ਨਾਨ ਕਰ ਲਓ ਜਾ ਕੇ, ਜਾਂ ਹਫ਼ਤੇ ਬਾਅਦ ਜਾਓ, ਜਾਂ ਸਾਲ ਬਾਅਦ ਉਹਨਾਂ ਵਾਸਤੇ ਦਸਵੰਧ ਕੱਢਣੀ ਆ ਬਾਬਾ ਸ੍ਰੀ ਚੰਦ ਦੇ ਨਾਂ 'ਤੇ ਜਾਂ ਬਾਬਾ ਵਡਭਾਗ ਸਿੰਘ ਨਾਂ 'ਤੇ ਦਸਵੰਧ ਕੱਢਣੀ ਆ। ਮੁੜ ਕੇ ਜਦੋਂ ਸਾਲ ਬਾਅਦ ਡੇਰਾ ਸਾਹਿਬ ਗਏ ਜਾਂ ਉਹਨਾਂ ਦੀ ਗੱਦੀ 'ਤੇ ਗਏ, ਉੱਥੇ ਜਾ ਕੇ ਉਹ ਚੜ੍ਹਾਵਾ ਚੜ੍ਹਾ ਤਾ। ਉਹ ਚੜ੍ਹਾਵਾ ਇਕੱਠਾ ਕਰਕੇ ਲੰਗਰ ਚਲਾ ਦਿੰਦੇ ਨੇ ਵੀ ਤੁਹਾਡਾ ਕੰਮ ਠੀਕ ਰਹੂਗਾ। ਬਾਬਾ ਸ੍ਰੀ ਚੰਦ ਜੀ, ਵਡਭਾਗ ਸਿੰਘ, ਬਾਬਾ ਬਾਲਕ ਨਾਥ ਜੀ, ਹੋਰ ਗੱਦੀ ਵਾਲੇ ਪੀਰ ਮਹਾਂਪੁਰਸ਼ ਤੁਹਾਡੇ 'ਤੇ ਮਿਹਰ ਕਰਨਗੇ। ਲੇਕਿਨ ਗੁਰੂ ਗ੍ਰੰਥ ਸਾਹਿਬ ਨਹੀਂ ਕਰ ਸਕਦੇ ਗੇ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੋਣਗੇ ਇਹ ਗੱਲਾਂ ਉੱਤੇ? ਕਦੀ ਖੁਸ਼ ਨਹੀਂ ਹੁੰਦੇ ਕਿ ਗੁਰੂ ਸਾਹਿਬ ਮੇਰਾ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਵੀ ਉਹ ਧਾਗੇ ਤਵੀਤ ਤੋਂ ਕੰਮ ਲਵੇ, ਧਾਗੇ ਤਵੀਤ ਦੇ ਸ਼ਰਨ ਵਿੱਚ ਜਾਵੇ। ਵੀ ਧਾਗਾ ਕਰਾਉਣਾ, ਥੌਲਾ ਕਰਾਉਣਾ, ਢਾਲਾ ਕਰਾਉਣਾ, ਇਹ ਤੰਤਰ ਚੀਜ਼ਾਂ ਨੇ, ਜੰਤਰ ਮੰਤਰ ਤੰਤਰ। ਸਿੱਖ ਇਹਨਾਂ ਦਾ ਗੁਲਾਮ ਨਹੀਂ ਰਿਹਾ। ਗੁਰੂ ਗ੍ਰੰਥ ਸਾਹਿਬ ਦੇ ਅਧੀਨ, ਗੁਰੂ ਗ੍ਰੰਥ ਸਾਹਿਬ ਪੂਰਾ ਸਰੈਂਡਰ ਕਰੇ। ਔਖਾ ਸਭ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਲੈਣਾ ਹੀ ਆ, ਤੇ ਗੱਦੀਆਂ ਤੋਂ ਲੈਣਾ ਫਿਰ 84 ਲੱਖ ਜੂਨ ਤੋਂ ਤਾਂ ਭਟਕਣਾ ਪੈਣਾ ਹੀ ਆ। ਗੁਰੂ ਗ੍ਰੰਥ ਸਾਹਿਬ ਮੋਕਸ਼ ਦੇ ਦਾਤੇ ਨੇ, ਮੁਕਤੀ ਦੇ ਸਕਦੇ ਆ, ਗੱਦੀ ਵਾਲੇ ਮੁਕਤੀ ਨਹੀਂ ਦੇ ਸਕਦੇ ਗੇ। ਲੇਕਿਨ ਜਦੋਂ ਆਪ ਬਾਲਕ ਨਾਥ ਜੀ ਬੈਠੇ ਸੀਗੇ ਜਾਂ ਬਾਬਾ ਸ੍ਰੀ ਜੀ ਬੈਠੇ ਸੀ, ਮੌਜੂਦਾ ਸੀਗੇ, ਲੋਕ ਆਪਣਾ ਨਾਮ ਨਹੀਂ ਜਪਾਉਂਦੇ ਹੁੰਦੇ ਸੀ, ਮੇਰਾ ਨਾਮ ਜਪੋ। ਉਹ ਅਕਾਲ ਪੁਰਖ ਨਾਲ ਜੋੜਦੇ ਸੀਗੇ। ਆਪ ਜੁੜੇ ਸੀ, ਬਾਬਾ ਸ੍ਰੀ ਚੰਦ ਜੀ ਅਕਾਲ ਪੁਰਖ ਨਾਲ ਜੁੜੇ ਸੀ, ਉਹ ਜੋੜਦੇ ਸੀ ਅਗਾਂਹ। ਲੇਕਿਨ ਇਹ ਹੁਣ ਜਾਓ ਗੱਦੀ ਤੇ, ਉਹਨੇ ਗੱਦੀ ਤੇ ਆਇਆ ਕਰੋ, ਹਰ ਇੱਕ ਬੁੱਧਵਾਰ ਗੱਦੀ ਲੱਗਦੀ ਹੈ, ਸ਼ਨੀਵਾਰ ਆਓ, ਮੰਗਲਵਾਰ ਆਓ, ਗੱਦੀ ਤੇ ਆਓ, ਤੁਹਾਡਾ ਕੰਮ ਠੀਕ ਰਹੂਗਾ। ਆਹ ਧੌਲਾ ਟਾਲਾ, ਆਹ ਪਰਹੇਜ਼ ਵੀ ਕਰੋ, ਬਾਣੀ ਪੜ੍ਹੋ, ਗੁਰਦੁਆਰੇ ਵੀ ਜਾਓ, ਲੇਕਿਨ ਇੱਥੇ ਵੀ ਆਓ। ਉਹ ਸਪੈਸ਼ਲ ਨਹੀਂ ਭੇਜਦੇ ਵੀ ਗੁਰਦੁਆਰੇ ਹੀ ਜਾਓ। ਉਹਨਾਂ ਨੂੰ ਤੋੜ ਕੇ ਰੱਖਦੇ ਆ, ਆਪਣੇ ਨਾਲ ਜੋੜ ਕੇ ਰੱਖਦੇ ਆ। ਵੱਡੀ ਗੱਲ ਤਾਂ ਇਹ ਆ, ਇਹੀ ਗੱਲ ਕਿ ਗੁਰੂ ਸਾਹਿਬ ਨੇ ਕਿਹਾ ਸੀ ਵੀ ਗੋਰ ਮੜ੍ਹੀ ਮੱਠ ਭੂਲ ਨਾ ਮਾਨੈ। ਗੋਰ ਕਬਰ ਨੂੰ ਕਹਿੰਦੇ ਆ, ਮੜ੍ਹੀ ਮੱਠ, ਖੇਤਾਂ 'ਚ ਮੜ੍ਹੀਆਂ ਬਣਾਈਆਂ ਹੁੰਦੀਆਂ ਨੇ, ਮੱਠ ਬਣਾਏ ਹੁੰਦੇ ਨੇ। ਵੀ ਮੇਰਾ ਸਿੱਖ ਇਹਨਾਂ 'ਤੇ ਕਦੇ ਵੀ ਨਾ ਜਾਵੇ, ਗੋਰ ਮੜ੍ਹੀ ਮੱਠ ਭੂਲ ਨਾ ਮਾਨੈ, ਇਹਨੂੰ ਕਦੇ ਵੀ ਨਾ ਮੰਨੇ। ਲੇਕਿਨ ਅੱਜ ਕੱਲ੍ਹ ਅੰਮ੍ਰਿਤ ਵੀ ਛਕ ਲਓ ਜੀ, ਉੱਧਰ ਵੀ ਜਾਇਓ, ਇਹ ਕੋਈ ਸਿੱਖੀ ਮਰਿਆਦਾ ਤਾਂ ਹੈ ਨਹੀਂ ਗੀ। ਗੁਰੂ ਸਾਹਿਬ ਦੇ ਖੁਸ਼ ਨਹੀਂ ਗੇ। ਫਿਰ ਉਹ ਕਹਿੰਦੇ ਆ ਵੀ ਜੇ ਕੋਈ ਗੁਰੂ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੇ ਮੁਕਤ ਨਾ ਹੋਰ ਤੇ ਕੋਈ। ਨਹੀਂ, ਕਦੇ ਮੁਕਤੀ ਨਹੀਂ ਪਾ ਸਕਦਾ, ਕਦੇ ਮੁਕਤੀ ਨਹੀਂ ਮਿਲਦੀ, ਮੋਕਸ਼ ਨਹੀਂ। ਗੁਰੂ ਤੇ ਬੇਮੁਖ ਹੋ ਗਿਆ ਜਦੋਂ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਜਨਮਾਂ ਦੇ ਵਿਜੋਗ ਲੱਗ ਜਾਂਦੇ ਆ। ਫਿਰ ਅੰਮ੍ਰਿਤ ਦੀ, ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਦੀ ਕੋਈ ਰਿਸਪੋਂਸੀਬਿਲਿਟੀ, ਕੋਈ ਜ਼ਿੰਮੇਵਾਰੀ ਨਹੀਂ ਹੈ। ਉਹ ਕਹਿੰਦੇ ਮੇਰਾ ਸਿੱਖ ਨਹੀਂ ਹੈ, ਮੇਰੋ ਸਿੱਖ ਨਹੀਂ ਆਦਿ ਜੁਗਾਦਿ, ਜਹ ਤਹ ਕਾ ਸੇਵੈ ਪ੍ਰਸਾਦ, ਮੇਰੋ ਸਿੱਖ ਨਹੀਂ ਆਦਿ ਜੁਗਾਦਿ। ਜੀ ਜਿੱਥੋਂ ਕਿੱਥੋਂ ਦਾ ਪ੍ਰਸ਼ਾਦ ਲੈ ਕੇ ਛਕ ਲਿਆ, ਕਿਸੇ ਪੀਰ ਦੀ ਜਗ੍ਹਾ ਤੇ ਲੈ ਲਿਆ, ਮੰਦਰ 'ਚ ਪ੍ਰਸ਼ਾਦ ਲੈ ਕੇ ਛਕ ਲਿਆ, ਕਹਿੰਦਾ ਮੇਰਾ ਸਿੱਖ ਨਹੀਂ ਹੈ, ਉਹ ਕਲਯੁੱਗ ਦਾ ਸਿੱਖ ਹੈ। ਜਿਵੇਂ ਹੋਰ ਭਾਈ ਟੱਲਾ ਜੀ ਜਾਂ ਹੋਰ ਗੁਰਸਿੱਖ ਜਿਹੜੇ ਕੰਧ ਟੱਪ ਕੇ ਭੱਜ ਗਏ ਸੀ, ਜਾਂ ਹੋਰ ਮਹਾਂਪੁਰਸ਼ ਜਿਹੜੇ ਸਿੱਖੀ ਤੋਂ ਖਾਰਜ ਹੋ ਗਏ, ਰਿਜੈਕਟ ਕੀਤੇ ਗਏ, ਬਾਹਰ ਕੱਢੇ ਗਏ, ਉਹ ਭੱਜ ਗਏ ਮੈਦਾਨ ਛੱਡ ਕੇ। ਫਿਰ ਗੁਰੂ ਸਾਹਿਬ ਉਹਨਾਂ ਦਾ ਨਹੀਂ ਹੈ, ਉਹਨਾਂ ਦਾ ਫਿਰ ਕਲਯੁੱਗ ਹੀ ਆ, ਉਹ ਜਾਣਨ ਦੇ ਕਰਮ ਜਾਣਨ। ਸੋ ਇਹ ਵਿਸ਼ਾ ਅੱਜ ਤੱਕ ਇੰਨਾ ਹੀ ਆ। ਤੇ ਸਾਡਾ WhatsApp group ਆ 8847298527, ਤੇ ਆਪਦਾ ਮੈਸੇਜ ਲਿਖੋ। ਰਾਗ ਦਵੈਸ਼, ਕਲਯੁੱਗ, ਸੇਵਾ ਸਿਮਰਨ ਸਾਧਨਾ ਕਿਵੇਂ ਕਰਵਾਈ ਜਾਂਦੀ ਹੈ, ਮਨ ਦੀ ਭਟਕਣਾ ਕਿਵੇਂ ਸ਼ਾਂਤ ਕਰੀਏ, ਆਪਣੀਆਂ ਅਰਦਾਸਾਂ ਪਰਮਾਤਮਾ ਦੇ ਕਿਵੇਂ ਕਬੂਲ ਹੋਣ, ਇਹ ਸਿਖਾਇਆ ਸਮਝਾਇਆ ਜਾਂਦਾ ਹੈਗਾ। ਤੇ ਸਾਡਾ ਫੋਨ ਨੰਬਰ 9914737486 ਤੇ ਕਾਲ ਵੀ ਕਰ ਸਕਦੇ ਹੋ।